ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹਾਂਜੀ, ਇਹ ਦੋ ਹਜ਼ਾਰ ਛੱਬੀ ਦੀ ਇੱਕ ਜਨਵਰੀ ਆ ਤੇ ਅੱਜ ਤੋਂ ਮੈਂ YouTube ਤੇ vlog ਸਟਾਰਟਿੰਗ ਕਰਦੀ ਹਾਂ। ਅੱਜ ਦਿਨ ਦੀ ਸ਼ੁਰੂਆਤ ਅਸੀਂ ਕਰੀਏ ਜੀ ਗੁਰਦੁਆਰਾ ਸਾਹਿਬ ਆ ਕੇ। ਮੈਂ ਆਈ ਹੋਈ ਸੀ ਆਪਣੇ ਪੇਕੇ ਪਿੰਡ ਤੇ ਤੁਹਾਨੂੰ ਦਿਖਾਉਣੀ ਹੈ ਜੀ ਗੁਰਦੁਆਰਾ ਸਾਹਿਬ। ਆਹ ਦੇਖੋ ਜੀ, ਇਹ ਹੈ ਜੀ ਗੁਰੂ ਘਰ। ਇਹ ਜੀ ਸੁਪਨਾ ਫਿਲਮ 'ਚ ਵੀ ਆਇਆ ਹੋਇਆ ਹੈ ਗੁਰੂ ਘਰ। ਦੇਖੋ, ਨੰਮੇ ਵੀ ਵਾਹਿਗੁਰੂ ਕਰਦਾ ਗੁਰਦੁਆਰਾ ਦੇਖ ਕੇ।
ਕੀ ਨਾ।
ਨਮਨ ਵੀ ਵਾਹਿਗੁਰੂ ਕਰਦਾ ਵੀ ਗੁਰੂ ਘਰ ਆ ਗਈ। ਦੇਖੋ, ਇਹ ਨਾ ਸੁਪਨਾ ਫਿਲਮ 'ਚ ਵੀ ਆਇਆ ਹੋਇਆ ਗੁਰੂ ਘਰ। ਤੇ ਇਹ ਮਸੀਤ ਸੀਗੀ ਪਹਿਲਾਂ, ਇਹ ਮੁਸਲਮਾਨਾਂ ਦਾ ਪਿੰਡ ਸੀਗਾ ਤੇ ਮਸੀਤ ਮਸੀਤ 'ਚ ਹੀ ਗੁਰੂ ਘਰ ਬਣਾ ਲਿਆ, ਇੱਥੇ ਹੀ ਗੁਰੂ ਗ੍ਰੰਥ ਸਾਹਿਬ ਰੱਖਤਾ ਸੀ। ਤੇ ਦੇਖੋ ਇਹ ਕਿੰਨਾ ਸੋਹਣਾ ਬਣਿਆ ਹੋਇਆ ਹੈ। ਆ ਦੇਖੋ, ਮੇਰਾ ਨਮਨ ਵੀ ਵਾਹਿਗੁਰੂ ਕਰਦਾ। ਆ ਦੇਖੋ ਜੀ। ਹਾਂਜੀ, ਆ ਮੇਰੀ ਭਾਬੀ ਹੈ ਤੇ ਆ ਮੇਰੀ ਵੱਡੀ ਦੀਦੀ ਹੈ ਤੇ ਦੋਨਾਂ ਦੇ ਇੰਸਟਾ ਤੇ ਅਕਾਊਂਟ ਬਣੇ ਹੋਏ ਆ ਤੇ ਭੁੱਲ ਕੇ ਵੀ ਇਹਨਾਂ ਨੂੰ ਫੋਲੋ ਨਾ ਕਰਿਓ ਦੋਨ ਕੋਈ ਵੀ ਹਨਾ, ਇਹਨਾਂ ਨੂੰ ਦੋਨਾਂ ਨੂੰ।
ਹਾਏ ਹਾਏ ਮੈਂ
ਇਹਦੀ ਅਮਨ ਗਰੇਵਾਲ ਤੇ ਤੇ ਇਹਦੀ ਅਮਨ ਗਰੇਵਾਲ ਤੇ ਤੇ ਇਹਦੀ ਸਹਿਜ ਗਰੇਵਾਲ ਦੇ ਨਾਂ ਤੇ ਆਈਡੀ ਆ।
ਨਹੀਂ ਵੀਰੇ, ਕਰ ਦਿਓ।
ਆਈਡੀ ਮੈਂ ਦੱਸ ਦਿੰਦੀ ਆ, ਇਹਨਾਂ ਦੋਨਾਂ ਨੂੰ ਫੋਲੋ ਨਾ ਕਰਿਓ ਕੋਈ ਵੀ ਤੇ ਮੈਨੂੰ ਬਸ ਸੋਹਣੇ ਸੋਹਣੇ ਕਮੈਂਟ ਕਰਿਓ ਜੀ ਸਾਰੇ।
ਹਾਏ। ਨਹੀਂ ਵੀਰੇ, ਸਾਨੂੰ ਕਰ ਦਿਓ, ਕਰ ਦਿਓ ਵੀਰੇ ਸਾਨੂੰ।
ਆਪਦੀ ਪ੍ਰਮੋਸ਼ਨ ਆਪ ਹੀ ਕਰੀ ਜਾਂਦੀ ਹੈ।
ਬੜੀਆਂ ਇੱਥੇ ਗੋਭੀ ਦੀ ਸਬਜ਼ੀ ਬਣਾਈ ਜਾਂਦੀ ਸੀਗੀ।
ਗੰਡੇ ਦਿਖਾ, ਗੋਭੀ ਸਬਜ਼ੀ ਵੀ ਦਿਖਾ ਦੇ, ਮਗਰ ਗਾਜਰਾਂ ਕਿੰਨੂ ਪਏ ਐ। ਪਾਪਾ ਦਿਖਾ ਦੇ, ਪਾਪਾ ਪਰ ਇਹਨੂੰ ਘੁਮਾ ਦੇ ਕੈਮਰਾ ਬਾਹਰ ਨੂੰ, ਬਾਹਰ ਨੂੰ ਘੁਮਾ ਦੇ ਕੈਮਰਾ।
ਤੀ ਤਾਂ ਪੱਕਾ ਜਾਂਦਾ।
ਪਾਪਾ ਇੱਧਰ, ਪਾਪਾ ਪਾਪਾ
ਸਹਿਜ ਵੀ ਦਿਖਾ। ਸਹਿਜ ਨੂੰ ਨਾ ਫਿਰ ਸਹਿਜ ਘੁਮਾ ਕੇ ਲੈ
ਨਮਨ ਤੇ ਪਾਪਾ, ਨਮਨ ਤੇ ਪਾਪਾ ਦਿਖਾ ਦੇ।
ਮੈਂ ਤਾਂ ਉਹੀ ਵਿਆਹ ਕੇ ਲੱਗਦੀ ਆ। ਹੋਰ ਮੈਂ ਤਾਂ ਹੁੰਦੀਆਂ ਘੁਮਾਉਣ ਲੱਗੀ ਆ।
ਹੋਇਆ ਵੀ ਆਈ ਮੰਮੀ ਚੱਲੀ ਮੰਮੀ ਚੱਲ ਚੱਲ ਉਹ ਮੈਂ ਉਧਰ ਪੋਸਟ ਕਰਨ ਲੱਗੀ, ਮੈਂ ਵੇਖਿਆ ਨਹੀਂ, ਮੰਮੀ ਦੇਖੀ ਨਾ ਕੱਟਤੀ।
ਨੂਰਾ ਆ ਨੂਰਾ।
ਬਸ।
ਚੂੜੀਆਂ ਮੁਸਕਿਆਂ ਤੇ ਬਣਾ ਲੈਂਦੀ ਹੈ।
ਹਾਂਜੀ, ਮੈਂ ਆਈ ਹੋਈ ਹਾਂ ਆਪਣੇ ਪੇਕੇ ਪਿੰਡ ਤੇ ਅੱਜ ਹੈ ਜੀ ਦੋ ਹਜ਼ਾਰ ਛੱਬੀ ਦੀ ਇੱਕ ਜਨਵਰੀ ਤੇ ਆਹ ਦੇਖੋ, ਮੈਂ ਕੱਲ ਨੂੰ ਪਿੰਡ ਜਾਣਾ। ਮੈਂ ਅੱਜ ਕੱਪੜੇ ਧੋ ਲਏ ਆਪਦੇ, ਸਵੇਰੇ ਜਾਣਾਗਾ। ਤੇ ਦੀਪਾਂ ਦੀ ਦਿਖਾਉਣੇ ਤੁਹਾਨੂੰ, ਇਹ ਮੇਰੇ ਪੇਕਿਆਂ ਦਾ ਘਰ ਹੈ ਜੀ। ਦੀਪਾਂ ਦੀ ਦਿਖਾਉਣੇ ਤੁਹਾਨੂੰ ਕੀ ਕਰਦੇ ਆ। ਔਰ ਹੀ ਭਾਬੀ ਜੀ ਧਾਰ ਚੋਈ ਜਾਂਦੇ ਆ। ਤੇ ਆ ਮੈਂ ਮਸ਼ੀਨ ਲਾ ਰੱਖੀ ਹੈ, ਬਸ ਨਮਨ ਦੀਆਂ ਦੋ ਕੁ ਪਜਾਮੀਆਂ ਰਹਿ ਗਈਆਂ ਧੋਣ ਵਾਲੀਆਂ। ਤੇ ਉਦੋਂ ਬਾਅਦ ਆਹ ਦੇਖੋ ਜੀ, ਵੱਡੀ ਭੈਣ ਅੱਜ ਬਣਾਉਂਦੀ ਕੜੀ। ਆ ਨੂਰ ਜਿਹੜੀ ਨਾਤੀ ਨਹੀਂ ਮੁਸ਼ਕੀ, ਅੱਜ ਨਿਊ ਇਅਰ ਵਾਲੇ ਦਿਨ ਵੀ ਨਹੀਂ ਨਾਤੀ, ਆਥਣ ਹੋ ਗਿਆ, ਅੱਜ ਵੀ ਨਹੀਂ ਨਾਤੀ ਇਹ।
ਪਹਿਲਾਂ ਬਣਾਈ।
ਤੇ ਦੇਖੋ, ਅਸੀਂ ਪਹਿਲਾਂ ਪਕੌੜੇ ਪਕਾਏ ਸੀਗੇ ਤੇ ਹੁਣ ਅਸੀਂ ਬਣਾਉਣੇ ਆ ਜੀ ਕੜੀ, ਪਕੌੜਿਆਂ ਵਾਲੀ ਕੜੀ। ਤੇ ਮੇਰਾ YouTube ਤੇ ਚੈਨਲ ਹੈ ਜੀ Pawan Vibe Vlog, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੇ ਮੇਰੇ ਇੰਸਟਾ ਤੇ ਵੀ ਆਈਡੀ ਹੈ ਪਵਨ ਧਾਲੀਵਾਲ ਗਰੇਵਾਲ ਦੇ ਨਾਂ ਤੋਂ, ਤੇ ਉੱਥੇ ਮੈਂ ਡੇਲੀ ਅਪਡੇਟ ਪਾਉਣੀ ਹੈ ਦੋ ਤਿੰਨ। ਤੇ YouTube ਤੋਂ ਮੈਂ ਅੱਜ ਤੋਂ ਸਟਾਰਟ ਕੀਤਾ, ਅੱਜ ਤੋਂ ਮੈਂ ਡੇਲੀ YouTube ਤੇ ਵੀਡੀਓ ਪਾਇਆ ਕਰੂੰਗੀ। ਤੇ ਆਇਆ ਜੀ ਮੇਰੇ ਪੇਕਿਆਂ ਦਾ ਘਰ। ਉਹ ਦੇਖੋ ਫਿਰਦਾ ਨੰਮੂ, ਉਹ ਸਾਡਾ ਨੰਮੂ ਹੈ।
ਨਮੂ ਖੇਡ ਰਿਹਾ, ਰੋ ਰਿਹਾ ਨਾਲੇ। ਇਹਦੀ ਮੰਮਾ ਹੁਣੀ ਡੇਲੀ ਡਿਊਟੀ ਤੇ ਜਾਂਦੇ ਆ ਤੇ ਫਿਰ ਇਹਨੂੰ ਔਖਾ ਹੋ ਜਾਂਦਾ। ਆਹ ਤੁਹਾਨੂੰ ਦਿਖਾਉਣੀ ਜੀ ਮੈਂ ਬਾਹਰੋਂ ਵਿਊ। ਉਹ ਘਰ ਉਧਰ ਚਾਚਾ ਜੀ ਕਾ ਤੇ ਆ ਇੱਧਰ ਆਪਣਾ ਹੈ ਜੀ। ਤੇ ਆ ਦੇਖੋ ਬਾਹਰੋਂ ਵਿਊ, ਆ ਗਲੀ ਹੈ ਜੀ, ਆ ਘਰ ਹੈ। ਇਹ ਘਰ ਉੱਨੀ ਸੌ ਸਤਾਸੀ ਵੇਲੇ ਦਾ ਬਣਿਆ ਹੋਇਆ ਤੇ ਜਦੋਂ ਕਿ ਮੇਰਾ ਜਨਮ ਵੀ ਨਹੀਂ ਹੋਇਆ ਸੀ ਉਦੋਂ ਪਹਿਲਾਂ ਦਾ ਇਹ ਘਰ ਬਣਿਆ ਹੋਇਆ। ਵੱਡੀ ਦੀਦੀ ਵੀ ਸ਼ਾਇਦ ਨਹੀਂ ਹੋਏ ਸੀਗੇ, ਵੱਡੇ ਬਾਈ ਜਿਹੜੇ ਮਨਪ੍ਰੀਤ, ਉਹਨਾਂ ਦੇ ਜਨਮ ਵੇਲੇ ਦਾ ਇਹ ਘਰ ਪਾਇਆ ਹੋਇਆ। ਤੇ ਗਲੀ ਦਾ ਵਿਊ ਆ। ਤੇ ਕੱਲ ਨੂੰ ਮੈਂ ਜਾਣਾ ਜੀ ਪਿੰਡ, ਤੇ ਨੂਰ ਦਾ ਬਰਥਡੇ ਆ ਚਾਰ ਤਰੀਕ ਦਾ, ਤੇ ਨੂਰ ਕਹਿੰਦੀ ਮੇਰੇ ਬਰਥਡੇ ਤਾਂ ਹੀ ਰੁਕ ਜਾਓ ਭੂਆ ਜੀ। ਤੇ ਬਾਕੀ ਮੈਨੂੰ ਐ ਵੀ ਮੈਂ ਸਵੇਰੇ ਜਾਈ ਆਈ ਹੋਈ ਹਾਂ ਨਾ, ਕੋਈ ਨਵੀਂ ਚੀਜ਼ ਵੀ ਦੇਖਣ ਨੂੰ ਮਿਲ ਸਕਦੀ ਆ। ਤੇ ਤੁਸੀਂ ਮੇਰੇ YouTube channel ਨਾਲ ਜਰੂਰ ਜੁੜੇ ਰਹੋ ਜੇ ਤੇ ਜਰੂਰ ਸਬਸਕ੍ਰਾਈਬ ਕਰਿਓ ਜੀ, ਠੀਕ ਹੈ ਜੀ। ਅੱਜ ਦਾ vlog ਐਂਡ। ਅੱਜ ਹੈ ਦੋ ਹਜ਼ਾਰ ਛੱਬੀ ਜੀ ਫਸਟ ਜਨਵਰੀ। ਬਾਏ। ਕੀ ਕਰੇ ਪੁੱਤ? ਕਿੱਥੇ ਲਾ ਕੇ ਆਏ? ਕਿੱਥੇ ਲਾਏ ਸੀ? ਕਿੱਥੇ ਲਾਏ ਸੀ ਹੱਥ? ਕਿੱਥੇ ਲਾਏ ਸੀ ਹੱਥ? ਉੱਥੇ ਲਾਇਆ ਸੀ। ਹੁਣ ਨਾ ਲਾਇਓ, ਹੁਣ ਨਾ ਲਾਇਓ ਪੁੱਤ। ਹਾਂ, ਹਾਈ ਹੋ ਜੂਗੀ। ਕਿੱਥੇ ਲਾਇਆ? ਇਹਦੇ ਚ ਲਾਇਆ। ਚੱਕ ਇਹਨੂੰ, ਚੱਕ ਇਹਨੂੰ। ਤੇਰੇ ਕੰਮ ਇਹ ਸੇਕ ਹੋਇਆ ਇਹਦੇ ਚ, ਫੇਰ ਚੱਲਦੇ ਲੱਗਿਆ ਹੋਣਾ ਤਾਂ ਹੀ ਕਹਿੰਦਾ। ਹਾਏ ਅੱਗ। ਉਹਨੇ ਹੱਥ ਲਾ ਲਿਆ ਦੀਦੀ, ਮੇਰੇ ਕੋਲੇ ਆਇਆ ਇਹ ਕਰਕੇ। ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ। Good evening, happy new year all of you. ਮੇਰੇ ਵੱਲੋਂ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ, ਬਹੁਤ ਵਧੀਆ ਹੋਵੇ ਨਵਾਂ ਸਾਲ। ਕਿਸੇ ਨੂੰ ਕੋਈ ਵੀ ਮਹਾਰਾਜ ਦੁੱਖ ਤਕਲੀਫ ਹੋਵੇ ਉਹਨੂੰ ਉਹਦੇ ਚੋਂ ਕੱਢ ਦੇ ਤੇ ਵਧੀਆ ਵਧੀਆ ਖੁਸ਼ੀਆਂ ਭਰਿਆ ਨਵਾਂ ਸਾਲ ਹੋਵੇ ਜੀ ਸਾਰਿਆਂ ਵਾਸਤੇ, ਇਹੀ ਦਿਲੋਂ ਦੁਆ ਹੈ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।